A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਬਦਲਾਅ ਅਤੇ ਇੱਕ ਮੌਕਾ ਵਰਗੇ ਨਾਅਰਿਆਂ ਵਿੱਚ ਫਸਣ ਦਾ ਪਛਤਾਵਾ ਕਰ ਰਹੇ ਹਨ। ਜਗਮੋਹਨ ਸਿੰਘ ਕੰਗ। ਪੰਜਾਬ ਦੇ ਲੋਕ ਪਿਛਲੀਆਂ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਚੇਂਜ ਵਾਲੇ ਅਤੇ ਇੱਕ ਮੌਕਾ ਵਰਗੇ ਨਾਅਰਿਆਂ ਨਾਲ ਧੋਖਾ ਖਾ ਕੇ ਪਛਤਾ ਰਹੇ ਹਨ ਅਤੇ ਹੁਣ ਸੂਬੇ ਦੇ ਲੋਕ ਕਾਂਗਰਸ ਪਾਰਟੀ ਤੋਂ ਵੱਡੀਆਂ ਉਮੀਦਾਂ ਨਾਲ ਦੇਖ ਰਹੇ ਹਨ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕਾਂਗਰਸ ਪਾਰਟੀ ਦੀ ਸਰਕਾਰ ਵਿੱਚ ਸਾਬਕਾ ਸਿੰਚਾਈ ਮੰਤਰੀ ਅਤੇ ਮੋਰਿੰਡਾ ਅਤੇ ਖਰੜ ਤੋਂ ਚਾਰ ਵਾਰ ਵਿਧਾਇਕ ਰਹੇ, A I I C ਦੇ ਸਾਬਕਾ ਮੈਂਬਰ ਅਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਜਗਮੋਹਨ ਸਿੰਘ ਕੰਗ ਨੇ ਬਸੀ ਪਠਾਣਾ ਦੇ ਸੀਨੀਅਰ ਕਾਂਗਰਸ ਆਗੂ ਓਮ ਪ੍ਰਕਾਸ਼ ਤਾਂਗੜੀ ਦੇ ਨਿਵਾਸ ਸਥਾਨ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਵੱਲੋਂ ਬਸੀ ਪਠਾਣਾ ਵਿਖੇ ਕੀਤਾ ਗਿਆ ਦੌਰਾ। ਅੱਜ ਬਸੀ ਪਠਾਣਾ ਵਿਖੇ ਇੱਕ ਨਿੱਜੀ ਸਮਾਗਮ ਵਿੱਚ ਜਗਮੋਹਨ ਸਿੰਘ ਕੰਗ, ਜੋ ਕਿ ਪੰਜਾਬ ਸਰਕਾਰ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਉਹਨਾਂ ਵੱਲੋਂ ਅੱਜ ਓਮ ਪ੍ਰਕਾਸ਼ ਤਾਂਗੜੀ ਦੇ ਨਿਵਾਸ ਤੇ ਇੱਕ ਦੌਰਾ ਕੀਤਾ ਗਿਆ ਤੇ ਉੱਥੇ ਕਾਂਗਰਸੀ ਵਰਕਰਾਂ ਨਾਲ ਮੁਲਾਕਾਤ ਕੀਤੀ ਗਈ। ਸੋ ਗੱਲ ਕਰਾਂਗੇ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਨਾਲ। ਅੱਜ ਬਸੀ ਪਠਾਣਾ ਵਿਖੇ ਆਣਾ ਹੋਇਆ ਹੈ, ਕੀ ਕਹੋਗੇ?
ਦੇਖੋ, ਬਸੀ ਪਠਾਣਾ ਮੇਰਾ ਜੱਦੀ ਇਲਾਕਾ, ਸਾਡਾ ਪਿੰਡ ਨਾਲ ਸ਼ਹੀਦਗੜ੍ਹ ਹੈ, ਜ਼ਮੀਨ ਜਾਇਦਾਦ ਸਾਡਾ ਫਾਰਮ ਉੱਥੇ ਹੈ। ਮੈਂ ਇੱਥੇ ਵਕਾਲਤ ਵੀ ਕਰਦਾ ਰਿਹਾ। ਟਾਂਗੜੀ ਜੀ ਹੋਏ, ਕਮਲ ਖੰਨਾ ਜੀ ਹੋਏ, ਕੌੜਾ ਜੀ ਹੋਏ, ਸਤਪਾਲ ਸ਼ਰਮਾ, ਨਾਮ ਕਿਸ ਕਿਸ ਦਾ ਲਵਾਂ, ਸਾਰੇ ਮੇਰੇ ਪਰਿਵਾਰ ਦੇ ਮੈਂਬਰ ਹੈ। ਸਾਡੀ ਪਿੱਛੇ ਬੇਟੇ ਦਾ ਮੈਰਿਜ ਸੀ, ਮੈਂ ਨਹੀਂ ਆ ਸਕਿਆ, ਬਾਹਰ ਗਿਆ ਸੀ ਪੰਜਾਬ ਤੋਂ। ਮੈਂ ਵਧਾਈ ਦੇਣ ਵਾਸਤੇ ਆਇਆ, ਪਰ ਮੈਨੂੰ ਬੜੀ ਖੁਸ਼ੀ ਹੈ ਕਿ ਟਾਂਗੜੀ ਜੀ ਨੇ ਸਾਰੇ ਰਲ ਕੇ ਪਤਵੰਤੇ ਸਭ ਇਲਾਕੇ ਦੇ ਬੁਲਾਏ ਹੈ। ਮੈਨੂੰ ਬਹੁਤ ਚੰਗਾ ਲੱਗਿਆ ਮਿਲ ਕੇ। ਕਾਫੀ ਦਿਨਾਂ ਬਾਅਦ ਮੈਂ ਇੱਥੇ ਆਇਆ, ਲਾਇਨਸ ਕਲੱਬ 'ਚ ਸੇਵਾ ਕਰਨ ਦਾ ਮੌਕਾ ਮਿਲਿਆ। ਪਰ ਇੱਥੇ ਮੈਂ ਮਹਿਸੂਸ ਕੀਤਾ ਹੈ ਕਿ ਮੇਰਾ ਉਹੀ ਜੋ ਨਿੱਘਾ ਰਿਸ਼ਤਾ ਚੱਲਿਆ ਆ ਰਿਹਾ ਪੰਜ ਦਹਾਕਿਆਂ ਤੋਂ ਵੱਧ, ਉਹੀ ਪਿਆਰ, ਸਤਿਕਾਰ, ਮਾਣ ਹੈ। ਮੈਂ ਹਮੇਸ਼ਾ ਇਹਨਾਂ ਵਾਸਤੇ ਸਮਰਪਿਤ ਹਾਂ। ਛੋਟਾ ਕੰਮ ਵੱਡਾ ਹੋਵੇ, ਮੇਰੇ ਕੋਲ ਆਉਂਦੇ ਰਹੇ ਨੇ ਹਮੇਸ਼ਾ। ਮੇਰੇ ਚੋਣਾਂ ਦੇ ਵਿੱਚ ਬਹੁਤ ਚੜ੍ਹ ਕੇ ਕਾਫਲੇ ਬਣਾ ਕੇ ਮੋਰਿੰਡੇ ਇਲੈਕਸ਼ਨ ਲੜਾਂ, ਮੈਂ ਖਰੜ ਲੜਾਂ, ਜਾਂਦੇ ਰਹੇ ਹੈ। ਅੱਜ ਵੀ ਮੈਨੂੰ ਇੱਥੇ ਆ ਕੇ ਬੜੀ ਖੁਸ਼ੀ ਹੋਈ ਹੈ।
ਕੰਗ ਸਾਹਿਬ, ਇਹ, ਅਮ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ ਤੁਸੀਂ ਗੱਲ ਕੀਤੀ ਹੈ, ਮੈਂ ਸਮਝਦਾ ਕਿ ਦੇਰ ਆਏ ਦਰੁਸਤ ਆਏ। ਤਿੰਨ ਸਾਲ ਬਾਅਦ ਕੇਜਰੀਵਾਲ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਸਰਕਾਰ ਨੂੰ ਯਾਦ ਆਇਆ ਹੈ ਕਿ ਨਸ਼ਿਆਂ ਦਾ ਕੋਹੜ ਨੂੰ ਖਤਮ ਕਿਵੇਂ ਕਰਨਾ ਹੈ। ਮੈਨੀਫੈਸਟੋ ਨਾਲ ਗੱਲਾਂ ਕਹੀਆਂ ਸੀ ਕਿ ਅਸੀਂ ਨਸ਼ਿਆਂ ਦੇ ਕੋਹੜ ਨੂੰ ਮਹੀਨੇ 'ਚ ਬੰਦ ਕਰ ਦਾਂ, ਖਤਮ ਕਰ ਦਾਂਗੇ, ਭ੍ਰਸ਼ਟਾਚਾਰ ਬੰਦ ਕਰ ਦਾਂਗੇ, ਚਿੱਟਾ ਵਿਕਣਾ ਬੰਦ ਕਰ ਦਾਂਗੇ, ਗਿਆਰਾਂ ਸੌ ਰੁਪਈਆ ਭੱਤਾ ਦੇਵਾਂਗੇ ਬੀਬੀਆਂ ਭੈਣਾਂ ਨੂੰ। ਅੱਜ ਪਰਦਾ ਫਾਸ਼ ਹੋ ਗਿਆ।
ਡਬਲ ਸਟੈਂਡਰਡ ਦੀ ਗਵਰਨਮੈਂਟ ਹੈ। ਛੱਡ ਕੇ ਬਿਜਲੀ ਦੇ ਬਿੱਲਾਂ ਨੂੰ, ਜੋ ਗਰੀਬ ਗੁਰਬੇ ਨੂੰ ਮਾੜਾ ਮੋਟਾ ਆਸਰਾ ਮਿਲਿਆ, ਮਿਲਦਾ ਰਿਹਾ ਹੈ, ਸਾਰੇ ਪਾਸੇ ਫੇਲ ਹੋ ਚੁੱਕੀ ਹੈ। ਰੈਫਰੈਂਡਮ ਹੋਇਆ loksabha ਚੋਣਾਂ ਵਿੱਚ, ਤਿੰਨ ਸੀਟਾਂ ਜਿੱਤੀਆਂ ਨੇ ਤੇਰਾਂ ਚੋਂ, ਸੱਤ ਕਾਂਗਰਸ ਲੈ ਗਈ ਹੈ। ਤੋ ਲੋਕ ਫਤਵਾ ਸਾਹਮਣੇ ਆ ਚੁੱਕਿਆ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ। ਤਰ੍ਹਾਂ ਤਰ੍ਹਾਂ ਦੁਨੀਆ ਕਰ ਰਹੀ ਪੰਜਾਬ ਦੀ, ਪਛਤਾ ਰਹੀ ਵੋਟਾਂ ਪਾ ਕੇ, ਫਸ ਗਏ ਆ ਕੇ, ਇੱਕ ਮੌਕਾ ਦੇ ਦਿਓ, ਇੱਕ ਮੌਕਾ ਦੇ ਦਿਓ। ਦੋ ਸਭਾ ਇਲੈਕਸ਼ਨ ਹੈ, ਸਾਡੀ ਕਾਂਗਰਸ ਪਾਰਟੀ ਸਰਕਾਰ ਬਣਨੀ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ, ਸੰਗਤ ਦੇ ਆਸ਼ੀਰਵਾਦ ਨਾਲ। ਮੈਨੂੰ ਪੂਰੀ ਆਸ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਅੱਜ ਮੇਰੇ ਦੋਨੋਂ ਛੋਟੇ ਭਰਾ ਅਜ਼ੀਜ਼ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਲਾਮਬੰਦ ਹੋ ਕੇ ਨਾਲ ਇੱਕ ਸਭ ਨੂੰ ਕਾਂਗਰਸ ਮਜ਼ਬੂਤ ਕਰ ਰਹੇ ਨੇ। ਵਿਧਾਨ ਸਭਾ 'ਚ ਵੀ ਅੱਛਾ ਪ੍ਰਦਰਸ਼ਨ ਕੀਤਾ। ਦੇਖੋ, ਮੈਂ ਜੰਗਲ ਰਾਜ ਦੀ ਗੱਲ ਕਰਾਂ, ਇੱਕ ਫੌਜੀ ਅਫਸਰ ਕਰਨਲ ਸਾਹਿਬ, ਕਰਨਲ ਬਾਠ, ਜੋ ਪੁਲਿਸ ਨੇ ਮਾਰਕੁੱਟ ਕੀਤੀ ਸ਼ਰੇਆਮ, ਜੋ ਸੂਚਨਾ ਲੱਗਦਾ ਪਤਾ, ਉਹਦੀ ਵਾਈਫ ਨਾਲ ਮੇਰੀ ਗੱਲ ਵੀ ਹੋਈ ਹੈ ਕਰਨਲ ਸਾਹਿਬ ਦੀ ਨੂੰ। ਮੈਂ ਕੱਲ੍ਹ ਮਿਲਣ ਜਾ ਰਿਹਾ ਸੀ ਪਟਿਆਲੇ, ਉਹ ਹਾਈ ਕੋਰਟ ਗਏ ਹੋਏ ਸੀ। ਮਤਲਬ ਕਹਿਣ ਦਾ ਕਿ ਜਦੋਂ ਬਾੜ ਖੇਤ ਨੂੰ ਖਾਣ ਲੱਗ ਜਾਵੇ, ਉਹਦਾ ਚਾਰਾ ਕੀ ਹੈ? ਮਾਂ ਨੇ ਉਹ ਹਾਈ ਕੋਰਟ ਦਾ ਮੈਂ ਧੰਨਵਾਦੀ ਹਾਂ, ਫਟਕਾਰ ਮਾਰੀ ਹੈ। ਲਾਲ ਬਹਾਦਰ ਸ਼ਾਸਤਰੀ ਨੇ ਕਿਹਾ, ਜੈ ਜਵਾਨ ਜੈ ਕਿਸਾਨ। ਤੁਸੀਂ ਸਮਝਿਆ ਕੁਛ ਨਹੀਂ ਜਵਾਨ ਨੂੰ, ਕਰਨਲ ਸਾਹਿਬ ਨੂੰ, ਸਰਵਿੰਗ ਕਰਨਲ। ਇਹ ਮੁੱਦਾ ਚੱਕਿਆ ਵਿਧਾਨ ਸਭਾ ਸਾਡੇ ਸਾਥੀਆਂ ਨੇ, ਮੈਨੂੰ ਮਾਣ ਹੈ। ਪਰ ਮੈਂ ਕਹਾਂਗਾ ਕਿ ਮਾਨ ਸਾਹਿਬ, ਜੋ ਕਰਨਾ ਦਿਲੋਂ ਕਰੋ, ਦਿਖਾਵੇ ਨਾ ਕਰੋ। ਹਾਲ ਦੀ ਘੜੀ ਜੋ ਅਸੀਂ ਕਿਸਾਨਾਂ ਨੂੰ ਕੁੱਟਿਆ, ਲੁੱਟਿਆ, ਬੁਰਾ ਹਾਲ ਕੀਤਾ, ਤਾਂ ਸਾਰਾ ਪੰਜਾਬ ਤੁਹਾਡੇ ਖਿਲਾਫ ਹੈ, ਕੋਈ ਸ਼ੱਕ ਨਹੀਂ। ਮੰਗਾਂ ਕਿਸਾਨਾਂ ਦੀਆਂ ਵਾਜਬ ਸੀ, ਐਮਐਸਪੀ ਦੀ ਗੱਲ ਸੀ, ਕਰਜ਼ੇ ਮਾਫ ਦੀ ਗੱਲ ਸੀ, ਕੱਲ੍ਹ ਬੈਠਕ ਕੀਤੀ ਜਾ ਸਕਦੀ ਹੈ। ਹਰ ਮਸਲਾ ਅਮਨ ਸ਼ਾਂਤੀ ਨਾਲ ਹੁੰਦਾ, ਟਕਰਾਅ 'ਚ ਕੁਛ ਨਹੀਂ ਰੱਖਿਆ। ਮੈਂ ਉਦਾਹਰਨ ਦਿੰਦਾ ਹੁੰਦਾ, ਅੱਜ ਰੂਸ ਤੇ ਯੂਕਰੇਨ ਤਬਾਹ ਹੋ ਗਏ ਹੈ ਟਕਰਾਅ ਕਰਕੇ ਆਪਸ 'ਚ, ਸਮਝੌਤਾ ਹਾਰ ਕੇ ਹੋਣਾ। ਪਰ ਜੋ ਅੰਨਦਾਤਾ ਤੁਸੀਂ ਜੋ ਮਦਮਗਜੀ ਕੀਤੀ ਹੈ, ਬੇਇਨਸਾਫੀ ਕੀਤੀ, ਰੱਬ ਵੀ ਦੇਖ ਰਿਹਾ, ਤੁਹਾਨੂੰ ਮਾਫ ਨਹੀਂ ਕਰੇਗਾ।
ਕੰਗ ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ, ਪਰ ਜਿਸ ਤਰ੍ਹਾਂ ਦੇ ਹਾਲਾਤ ਲੱਗ ਰਹੇ ਨੇ, ਕਾਂਗਰਸ ਦੇ ਵਿੱਚ ਇਕਜੁੱਟਤਾ ਨਹੀਂ ਹੈ। ਜੇਕਰ ਗੱਲ ਕਰੀਏ, ਭਗਵੰਤ ਮਾਨ ਨੇ ਵੀ ਵਿਧਾਨ ਸਭਾ ਦੇ ਵਿੱਚ ਕਟਾਕਸ਼ ਕੀਤਾ ਪ੍ਰਗਟ ਸਿੰਘ ਤੇ ਵੀ ਤੇਰੇ 'ਚ ਕਾਬਲੀਅਤ ਹੈਗੀ ਹੈ, ਤੁਸੀਂ ਗਿਆਰਾਂ ਬੰਦੇ ਇਕੱਠੇ ਕਰ ਸਕਦੇ ਹੋ। ਉਹ ਕਟਾਕਸ਼ ਕਰਦੇ ਕਿ ਕਾਂਗਰਸੀ ਇਕੱਠੇ ਨਹੀਂ।
ਇਹ ਤਾਂ ਮੈਂ ਕਹੂੰਗਾ, ਛੱਜ ਬੋਲੇ ਛਾਲਣੀ ਕੇ ਬੋਲੇ। ਮੁੱਖ ਮੰਤਰੀ ਆਪਣਾ ਦੇਖ ਲਓ ਪਰਿਵਾਰ 'ਚ ਕੀ ਹੋ ਰਿਹਾ, ਨਹੀਂ ਹੋ ਰਿਹਾ। ਪਿੱਛੇ ਭ੍ਰਿਸ਼ਟਾਚਾਰ ਨਾਲ ਲਿਪਟ ਹੋਏ ਮੰਤਰੀ ਹਟਾ ਦਿੱਤੇ ਕਈ ਕੇਜਰੀਵਾਲ ਸਾਹਿਬ ਨੇ। ਸਭ ਕੁਝ ਉੱਥੇ ਹੋ ਰਿਹਾ। ਸਾਡੀ ਪਾਰਟੀ ਅਨੁਸ਼ਾਸਨ ਚੱਲਦੀ ਹੈ। ਬਾਕੀ ਪਰਿਵਾਰ ਦੋ ਭਾਂਡੇ ਖੜਕਦੇ ਉਹਨੇ ਮਾੜੇ ਮੋਟੇ, ਕੋਈ ਐਸੀ ਲੰਬੀ ਚੌੜੀ ਗੱਲ ਹੈ ਨਹੀਂ। ਪਾਰਟੀ ਕੋਈ ਵੀ ਹੋਵੇ, ਪ੍ਰੋਫੈਸ਼ਨਲ ਜੈਲਸੀ, ਤਕਰਾਰ ਮਾੜਾ ਮੋਟਾ ਹੁੰਦਾ, ਪਰ ਪਰਿਵਾਰ 'ਚ ਹੁੰਦਾ। ਸਾਡੀ ਪਾਰਟੀ ਇਕਜੁੱਟ ਹੈ, ਸੋਨੀਆ ਗਾਂਧੀ, ਰਾਹੁਲ ਗਾਂਧੀ ਔਰ ਸਾਡੇ ਖੜਗੇ ਸਭ ਦੀ ਅਗਵਾਈ ਥੱਲੇ। ਔਰ ਸਾਡਾ ਹਾਇਸਤਾ ਹੈ ਤਾਂ ਹੁਣ ਸੌ ਸੀਟਾਂ ਜਿੱਤੀਆਂ ਸੀ ਇੰਡੀਆ ਗਰੁੱਪ ਨੇ, ਸਾਰੇ ਹਿੰਦੁਸਤਾਨ ਦੇ ਵਿੱਚ ਬੜੀ ਵੱਡੀ ਪ੍ਰਾਪਤੀ ਹੋਈ ਹੈ। ਅੱਗੇ ਵਾਸਤੇ ਵੀ ਅਸੀਂ ਇਕੱਠੇ ਹੋ ਕੇ ਲੜਾਂਗੇ। ਸਾਡੀ ਸਰਕਾਰ ਕਾਂਗਰਸ ਬਣਨ ਜਾ ਰਹੀ ਹੈ, ਮੈਨੂੰ ਪੂਰਾ ਵਿਸ਼ਵਾਸ ਹੈ।
ਇੱਕ ਕੰਗ ਸਾਹਿਬ, ਇਹ ਦੱਸੋ, ਜਿਹੜੀ ਸਾਬਕਾ ਮੰਤਰੀ ਅਨਮੋਲ ਗਗਨ ਮਾਨ, ਉਹਨੇ ਅੱਜ ਕੱਲ੍ਹ ਇੱਕ ਮੁਹਿੰਮ ਸ਼ੁਰੂ ਕਰੀ ਹੋਈ ਹੈ ਕਿ ਇਲੀਗਲ ਕੰਸਟਰਕਸ਼ਨ ਤੇ ਕੁਰਾਲੀ ਖਰੜ ਤੁਹਾਡੇ ਉਧਰ ਏਰੀਆ ਦੇ ਵਿੱਚ ਹੀ ਬੜਾ ਉਹਨਾਂ ਨੇ ਕਿਹਾ ਵੀ ਸਾਰੇ ਲੋਕਾਂ ਨੂੰ ਮੈਂ ਸਿੱਧੇ ਕਰ ਦਾਂਗੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਬੀਬੀ ਨਾ ਸਤਿਕਾਰਯੋਗ ਹੈ, ਮੇਰੀ ਬੇਟੀਆਂ ਵਰਗੀ ਹੈ।
ਮੈਂ ਉੱਥੇ ਰਹਿਣਾ, ਚੌਵੀ ਘੰਟੇ ਇਲਾਕੇ 'ਚ ਹੁੰਦਾ। ਉਹ ਵੜ ਕੇ ਕਦੇ ਇਲਾਕੇ 'ਚ ਗਈ ਨਹੀਂ, ਕਦੇ ਪੁੱਛਿਆ ਨਹੀਂ ਕਿਸੇ ਨੂੰ। ਉਹਨਾਂ ਨੇ ਝਾੜੂ ਫੜ ਲਿਆ ਸੀ ਆਪਣੇ ਵਾਲਾ, ਫੌੜਾ ਫੜ ਲਿਆ, ਪੈਸੇ ਇਕੱਠੇ ਸਾਰੇ ਟੱਬਰ ਨੇ ਕਰਨ ਨੂੰ, ਰਿਪੋਰਟਾਂ ਪਹੁੰਚ ਗਈਆਂ ਸਾਰੀਆਂ, ਮੁੱਖ ਮੰਤਰੀ ਕੇਜਰੀਵਾਲ ਹਟਾਤਾ ਉਹਨੂੰ ਸਬੂਤਾਂ ਤੋਂ ਬਾਅਦ। ਇਸ ਕਰਕੇ ਉਹ ਤਾਂ ਛੱਡੋ ਪਰੇ, ਡਰਾਮਾ ਕਰ ਰਹੀ ਜੋ ਕਰ ਰਹੀ, ਸਾਰਾ ਇਲਾਕਾ ਜਾਣਦਾ ਹੈ। ਮੰਥਲੀਆਂ ਕਿਵੇਂ ਜਾਂਦੀਆਂ ਸੀ, ਸਾਰੇ ਪਰਿਵਾਰ ਨੂੰ, ਸਾਰੇ ਅਫਸਰਾਂ ਨੂੰ, ਰਾਹੀ ਨੂੰ ਤੰਗ ਕੀਤਾ ਪਿਆ ਸੀ ਮੁੱਠ ਗੱਲ ਦੇ ਕੇ। ਮੈਂ ਕੁਛ ਨਹੀਂ ਕਹਿੰਦਾ ਚਾਹੁੰਦਾ, ਸਭ ਡਰਾਮੇ ਕਰ ਰਹੇ ਹੈ। ਜਦੋਂ ਕੋਈ ਨਾਲ ਇਲਾਕੇ ਅੱਜ ਬਹੁਤ ਬੁਰੀ ਹਾਲਤ ਹੈ। ਮੇਰੇ ਵੇਲੇ ਇਲਾਕੇ 'ਚ ਕਾਂਗਰਸ ਜਵਾਨ ਜ਼ਬਤ ਹੋਈ ਹੈ ਤੇ ਮੈਂ ਪਾਰਟੀ 'ਚ ਆ ਗਿਆ ਸੀ, ਮੁੜ ਕੇ ਆਇਆ, ਕਾਂਗਰਸ ਜਿੱਤ ਗਈ ਉੱਥੋਂ ਛੇ ਹਜ਼ਾਰ ਵੋਟ ਤੋਂ। ਅਨਮੋਲ ਮਾਨ ਦੀ ਤੀਹ ਪੈਂਤੀ ਹਜ਼ਾਰ ਵੋਟ ਘਟ ਗਈ ਹੈ ਮੇਰਾ ਪਾਸਾ ਬਦਲਣ ਨਾਲ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਇਹ ਰਿਕਾਰਡ ਦੀ ਗੱਲ, ਜਾ ਕੇ ਵੋਟਾਂ ਦੇਖ ਗਿਣ ਕੇ ਦੇਖ ਲਓ। ਇਸ ਕਰਕੇ ਡਰਾਮੇ ਕਰ ਰਹੀ, ਫਿਕਰ ਨਾ ਕਰੋ, ਲੋਕ ਬੜੇ ਸਿਆਣੇ ਹੈ।
thank you ਜੀ।